ਮੈਂ ਬਾਹਰ ਸੀਗਾ, ਮੈਰਿਜ ਤੇ ਗਿਆ ਹੋਇਆ ਸੀ। ਮੇਰੇ ਮਗਰੋਂ ਮੇਰਾ ਮੁੰਡਾ ਘਰ ਇਕੱਲਾ ਸੀਗਾ ਤੇ ਇਹਨਾਂ ਨੇ ਨਾ ਦੋ ਚਾਰ ਮੁੰਡੇ ਇਕੱਠੇ ਕਰਕੇ ਤੇ ਪਹਿਲੇ ਮੇਰੇ ਮੁੰਡੇ ਕੋਲ ਛੱਲਾ ਖੋਹਿਆ ਇਹਨਾਂ ਨੇ।
ਕਿੰਨੀ ਤਰੀਕ ਨੂੰ ਛੱਲਾ ਖੋਹਿਆ?
ਇਹ 2-3 ਦਿਨ ਹੋ ਗਏ ਇਸ ਗੱਲ ਨੂੰ। ਤੀਸਰੇ ਦਿਨ ਮੈਂ ਭਾਜੀ ਫੇਰ ਜੰਮੂ, ਮਤਲਬ ਕਿ ਸ਼ਾਮ ਨੂੰ ਮੈਂ ਜੰਮੂ ਚਲ ਗਿਆ, ਮੈਨੂੰ ਨਹੀਂ ਪਤਾ, ਮੈਂ 5 ਵਜੇ। ਮੇਰੇ ਮਗਰੋਂ ਇਹਨਾਂ ਨੇ ਫੇਰ ਭਾਜੀ ਮੇਰੇ ਮੁੰਡੇ ਨੂੰ ਖਿਲਾਰ ਕੇ ਨਾ ਚਪੇੜਾਂ ਮਾਰੀਆਂ ਇਹਨਾਂ ਨੇ। ਰੋਹਿਤ ਹੈ, ਰਾਹੁਲ ਹੈ, ਹੋਰ ਅਣਪਛਾਤੇ ਮੁੰਡੇ ਆ। ਉਹ ਭਾਜੀ 20-25 ਬੰਦੇ ਆਏ ਸੀਗੇ, ਨਾਲ ਹਥਿਆਰ ਲੈ ਕੇ ਆਏ, ਨਾਲ ਇੱਟਾਂ ਲੈ ਕੇ ਆਏ, ਨਾਲ ਕੋਠੇ ਤੇ ਇਹਨਾਂ ਦੇ ਹੈਗੀਆਂ ਸੀ।
ਜਿਨ੍ਹਾਂ ਨੇ ਇੱਟਾਂ
ਭਾਜੀ ਲੈ ਕੇ ਆਓਗੇ ਇੰਨੀਆਂ ਇੱਟਾਂ ਕਿੱਥੋਂ ਹੁੰਦੀਆਂ, ਨਾਲ ਲੈ ਕੇ ਹੀ ਆਏ ਹਥਿਆਰ ਤੇ ਫੇਰ ਹੀ ਇੰਨੀਆਂ ਚੱਲੀਆਂ।
ਲੱਗਦਾ। ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਭਾਜੀ ਮੇਰਾ ਨਾਮ ਮੁਕੇਸ਼ ਕੁਮਾਰ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਭਾਜੀ ਮੈਂ ਸੀ ਬਲੋਕ ਇਸਟਮੋਹਨ ਨਗਰ ਦਾ ਰਹਿਣ ਵਾਲਾ।
ਤੇ ਕੀ ਗੱਲ ਕੀ ਹੋਈ?
ਇਹ ਭਾਜੀ ਮੈਂ ਬਾਹਰ ਸੀਗਾ, ਮੈਰਿਜ ਤੇ ਗਿਆ ਹੋਇਆ ਸੀ। ਮੇਰੇ ਮਗਰੋਂ ਮੇਰਾ ਮੁੰਡਾ ਘਰ ਇਕੱਲਾ ਸੀਗਾ ਤੇ ਇਹਨਾਂ ਨੇ ਨਾ ਦੋ ਚਾਰ ਮੁੰਡੇ ਇਕੱਠੇ ਕਰਕੇ ਤੇ ਪਹਿਲੇ ਮੇਰੇ ਮੁੰਡੇ ਕੋਲ ਛੱਲਾ ਖੋਹਿਆ ਇਹਨਾਂ ਨੇ।
ਕਿੰਨੀ ਤਰੀਕ ਨੂੰ ਛੱਲਾ ਖੋਹਿਆ?
ਇਹ 2-3 ਦਿਨ ਹੋ ਗਏ ਇਸ ਗੱਲ ਨੂੰ, ਠੀਕ ਹੈ ਜੀ। ਮੈਂ ਤੇ ਮੈਰਿਜ ਤੇ ਗਿਆ ਹੋਇਆ ਸੀ, ਮੈਨੂੰ ਨਹੀਂ ਜੀ ਭਾਜੀ ਪਤਾ ਇਹਦਾ ਇਸ ਬਾਰੇ।
ਹਾਂਜੀ।
ਤੇ ਭਾਜੀ ਮੈਨੂੰ ਇਹਨੇ ਦੱਸਿਆ ਨਹੀਂ, ਮੈਂ ਦੂਸਰੇ ਦਿਨ ਆਇਆ ਵਾਂ ਮੈਰਿਜ ਤੋਂ, ਠੀਕ ਹੈ ਜੀ। ਤੇ ਮੈਨੂੰ ਉਹ ਦੂਜੇ ਦਿਨ ਵੀ ਨਹੀਂ ਦੱਸਿਆ। ਤੀਸਰੇ ਦਿਨ ਮੈਂ ਭਾਜੀ ਫੇਰ ਜੰਮੂ, ਮਤਲਬ ਕਿ ਸ਼ਾਮ ਨੂੰ ਮੈਂ ਜੰਮੂ ਚਲ ਗਿਆ, ਮੈਨੂੰ ਨਹੀਂ ਪਤਾ, ਮੈਂ 5 ਵਜੇ। ਮੇਰੇ ਮਗਰੋਂ ਇਹਨਾਂ ਨੇ ਫੇਰ ਭਾਜੀ ਮੇਰੇ ਮੁੰਡੇ ਨੂੰ ਖਿਲਾਰ ਕੇ ਨਾ ਚਪੇੜਾਂ ਮਾਰੀਆਂ ਇਹਨਾਂ ਨੇ। ਰੋਹਿਤ ਹੈ, ਰਾਹੁਲ ਹੈ, ਹੋਰ ਅਣਪਛਾਤੇ ਮੁੰਡੇ ਆ।
ਇਹ ਜਿਹੜੇ ਤੁਹਾਡਾ ਬੇਟਾ, ਉਹਦੀ ਕਿੰਨੀ ਕੁ ਉਮਰ ਹੈਗੀ ਸੀ ਬੱਚੇ?
ਇਹ 13-14 ਸਾਲ ਦੀ ਉਮਰ ਹੈ ਭਾਜੀ।
ਹਾਂਜੀ, ਮੇਨ ਛੱਲੇ ਤੋਂ ਮੇਨ ਹੋਇਆ ਵਾ।
ਹਾਂਜੀ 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 ਹਾਂਜੀ, ਮੁੰਡੇ ਲੈ ਕੇ ਆਏ ਭਾਜੀ ਨਾਲ।
ਉਹ ਛੱਲੇ ਤੋਂ ਲੜਾਈ ਇੰਨੀ ਵੱਧ ਗਈ ਕਿ ਘਰੇ ਇੱਟਾਂ ਚਲਾਤੀਆਂ। ਜਿਸ ਟਾਈਮ ਹਮਲਾ ਕੀਤਾ ਗਿਆ ਘਰ ਦੇ ਉੱਤੇ, ਉਸ ਟਾਈਮ ਕੌਣ ਕੌਣ ਮੌਜੂਦ ਸੀ ਘਰ ਦੇ ਵਿੱਚ?
ਇਹ ਅਸੀਂ ਭਾਜੀ ਸਾਰੇ ਮੌਜੂਦ ਸੀ।
ਲੇਡੀਜ਼ ਵੀ ਹੈਗੀਆਂ ਘਰ ਦੇ ਵਿੱਚ?
ਹਾਂਜੀ, ਲੇਡੀਜ਼ ਵੀ ਸਾਰੇ, ਬੱਚੇ ਵੀ ਮੌਜੂਦ ਸੀਗੇ।
ਕਿੰਨੇ ਕੁ ਬੰਦੇ ਆਏ ਸੀ ਜਿਨ੍ਹਾਂ ਨੇ ਇੱਟਾਂ?
ਉਹ ਭਾਜੀ 20-25 ਬੰਦੇ ਆਏ ਸੀਗੇ, ਨਾਲ ਹਥਿਆਰ ਲੈ ਕੇ ਆਏ, ਨਾਲ ਇੱਟਾਂ ਲੈ ਕੇ ਆਏ, ਨਾਲ ਕੋਠੇ ਤੇ ਇਹਨਾਂ ਦੇ ਹੈਗੀਆਂ ਸੀ। ਭਾਜੀ ਲੈ ਕੇ ਆਓਗੇ ਇੰਨੀਆਂ ਇੱਟਾਂ ਕਿੱਥੋਂ ਹੁੰਦੀਆਂ, ਨਾਲ ਲੈ ਕੇ ਹੀ ਆਏ ਹਥਿਆਰ ਤੇ ਫੇਰ ਹੀ ਇੰਨੀਆਂ ਚੱਲੀਆਂ।
ਲੱਗਦਾ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਅਗਰ ਲੱਗ ਜਾਂਦੀ ਇੱਟ ਤੇ।
ਹਾਂਜੀ, ਜਾਨੀ ਭਾਜੀ ਇਹਨਾਂ ਜਾਨੀ ਮਾਲੀ ਨੁਕਸਾਨ ਕਰਨੀ ਹੈ ਇਹੀ ਇੱਕ ਕਿਸਮ ਦਾ।
ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜਿੰਨੇ ਵੀ ਬੰਦੇ ਆਏ ਆ।
ਠੀਕ।
ਅਜੇ ਕੁਮਾਰ ਮਹਿਤਾ ਜੀ।
ਹਾਂਜੀ, ਤੇ ਕੀ ਗੱਲ ਕੀ ਹੋਈ ਸੀ?
ਗੱਲ ਇੱਦਾਂ ਜੀ, ਆਪਣਾ ਮੇਰਾ ਭਤੀਜਾ ਇੱਕ ਰੋਹਿਤ, ਜਿਸ ਦੀ ਉਮਰ ਕੋਈ 14 ਸਾਲ ਦੀ, ਇਹਨੂੰ ਐਕਟਿਵਾ ਲੈ ਕੇ ਦਿੱਤੀ ਸੀ ਨਵੀਂ ਅਤੇ ਉਹਨੇ ਛੱਲਾ ਬਣਵਾ ਕੇ ਲਿਆਇਆ ਸੀ ਆਪਣਾ ਕੋਈ ਇੱਕ ਨਵਾਂ ਬਾਜ਼ਾਰੋਂ ਕੋਈ, ਅਤੇ ਆਪਣੇ ਘਰੋਂ ਨਾ ਸਾਡੇ ਘਰੋਂ ਆਪਣੇ ਘਰ ਜਾਣ ਦਿਆ ਸੀਗੇ ਕੋਠੀ ਵੱਲ, ਅਤੇ ਰਸਤੇ ਦੇ ਵਿੱਚ ਇੱਕ ਰੋਹਿਤ ਨਾਂ ਦਾ ਮੁੰਡਾ ਸੀ ਨਾਲ, ਉਹਦੇ ਨਾਲ ਹੋਰ ਸੀ, ਉਹਨੂੰ ਧੱਕੇ ਨਾਲ ਰੋਕਿਆ ਅਤੇ ਉਹਦਾ ਨਾ ਧੱਕੇ ਨਾਲ ਝਪੱਟਾ ਮਾਰ ਕੇ ਉਹਦਾ ਛੱਲਾ ਲਾਹ ਲਿਆ। ਅਤੇ ਜਿਸ 'ਤੇ ਆ ਕੇ ਨੇ ਆ ਕੇ ਘਰ ਅਤੇ ਉਹਦੇ ਭਰਾ ਨੂੰ ਫੋਨ ਕਰਕੇ ਦੱਸਿਆ ਕਿ ਇੱਦਾਂ ਇੱਦਾਂ ਨਾਲ ਮੇਰਾ ਧੱਕੇ ਨਾਲ ਛੱਲਾ ਲਾਹ ਲਿਆ, ਅਤੇ ਉਹ ਉੱਤੋਂ ਧਮਕੀਆਂ ਦੇਣ ਲੱਗ ਗਿਆ। ਅਤੇ ਇਹ ਅਗਲੇ ਦਿਨ ਰਾਤ ਨੂੰ ਇਹ ਹਨੂੰਮਾਨ ਮੰਦਰੋਂ ਮੱਥਾ ਟੇਕ ਕੇ ਆਇਆ ਕਿਤੇ 10 ਕੁ ਵਜੇ, ਅਤੇ ਰਾਹੁਲ ਨਾਂ ਦਾ ਮੁੰਡਾ ਹੋਰ ਮੁੰਡੇ ਲੈ ਕੇ ਅਤੇ ਇਹਨੂੰ ਧੱਕੇ ਨਾਲ ਰੋਕ ਲਿਆ। ਰੋਕਣ ਤੋਂ ਬਾਅਦ ਇਹਦੇ ਚਪੇੜਾਂ ਚਪੂੜਾਂ ਮਾਰ ਦਿੱਤੀਆਂ ਅਤੇ ਗਾਲ ਮੰਦਾ ਕੱਢਣਾ ਸ਼ੁਰੂ ਕਰਤਾ, ਅਤੇ ਇਹ ਉੱਤੋਂ ਕਹਿਣ ਲੱਗਾ ਕਿ ਜੇਕਰ ਤੁਹਾਡੇ 'ਚ ਦਮ ਹੈਗਾ ਤਾਂ ਮੇਰੇ ਕੋਲ ਛੱਲਾ ਲੈ ਕੇ ਵਿਖਾਓ। ਅਤੇ ਇਸ ਬਾਰੇ ਘਰ ਆ ਕੇ ਇਹਨੇ ਫਿਰ ਦੱਸਿਆ, ਅਤੇ ਮੇਰਾ ਭਰਾ ਸੀ ਛੋਟਾ, ਅਤੇ ਉਹਨੇ ਇਹਦੇ ਚਾਚੇ ਨੂੰ ਬੁਲਾਇਆ ਕਿ ਇੱਦਾਂ ਇੱਦਾਂ ਤੁਹਾਡੇ ਆਹ ਕੰਮ ਕੀਤਾ ਅਤੇ ਇਹ ਚੰਗਾ ਨਹੀਂ ਇਹਨੇ ਕੀਤਾ, ਅਤੇ ਉਹ ਸਾਰੇ ਗਰਮ ਹੋਣ ਲੱਗ ਗਏ। ਅਤੇ ਦੂਸਰੇ ਤੋਂ ਬਾਅਦ ਇਹਦਾ ਪਾਪਾ ਬਾਹਰ ਗਿਆ ਸੀਗਾ, ਇਹ ਜਦੋਂ ਬਾਹਰੋਂ ਇੱਥੇ ਆਇਆ ਤੇ ਇਹਨੇ ਆ ਕੇ ਉਹਨਾਂ ਨੂੰ ਬੁਲਾਇਆ ਕਿ ਆ ਕੇ ਬਹਿ ਕੇ ਗੱਲ ਕਰਕੇ ਮੁਕਾ ਲੈਂਦੇ ਹਾਂ। ਇਹ ਜਦੋਂ ਆਇਆ ਵਾ ਤੇ ਇੰਨੀ ਦੇਰ ਨੂੰ ਉਹ ਮੁੰਡੇ ਮੁੰਡੇ ਵਾਹਵਾ ਲੈ ਕੇ ਮਗਰੋਂ ਆਇਆ ਤੇ ਆਂਦੇ ਉਹਨਾਂ ਨੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ।
ਛੱਲੇ ਦੇ ਵਿੱਚ ਭਾਈ ਕੀ ਖਾਸ ਹੈਗਾ ਸੀ ਜਿਹਦੇ ਪਿੱਛੇ ਇੰਨੀ ਤਗੜੀ ਲੜਾਈ ਹੋ ਗਈ, ਇੱਟਾਂ ਚੱਲ ਗਈਆਂ?
ਕੁਛ ਨਹੀਂ, ਕੋਈ ਬਾਜ਼ਾਰੋਂ ਇੱਕ ਨਵਾਂ ਬਣਵਾ ਕੇ ਲਿਆਇਆ ਸੀ ਕੋਈ ਆਪਣੇ ਨਾਂ ਦਾ ਤੇ ਕੋਈ ਧਾਰਮਿਕ ਚੀਜ਼ਾਂ ਬਣਵਾਈਆਂ ਸੀ ਇਹਨੇ ਉਹਦੇ ਉੱਤੇ, ਛੱਲੇ ਦੇ ਉੱਤੇ। ਬਸ ਉਹ ਸੀ, ਉਹਨਾਂ ਨੂੰ ਕਿਤੇ ਪਸੰਦ ਆਇਆ।
ਇੱਕ ਨਾਰਮਲ ਜਿਹੇ ਛੱਲੇ, ਕਿੰਨੇ ਕੀ ਕੀਮਤ ਹੋਏਗੀ ਉਸ ਛੱਲੇ ਦੀ?
ਨੋ 100-150 ਰੁਪਏ ਸਮਥਿੰਗ ਲਾ ਕੇ ਬਣਵਾ ਕੇ ਲਿਆਇਆ ਸੀ।
ਮਤਲਬ ਕਿ 100 ਰੁਪਏ ਦੇ ਛੱਲੇ ਪਿੱਛੇ ਇੱਟਾਂ ਚਲਾਤੀਆਂ, ਹੋ ਸਕਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਇੱਟਾਂ ਚਲਾਈਆਂ। ਇਹਨਾਂ ਨੇ ਜੀ ਬਹੁਤ ਮਾੜਾ ਅਟੈਕ ਕੀਤਾ, ਬਹੁਤ ਗੰਦਾ ਅਟੈਕ ਕੀਤਾ। ਇੱਟ ਰੋੜੇ ਵਰਾਏ ਨੇ, ਸਾਡੇ ਬੂਹੇ ਬੂਹੇ ਸ਼ੀਸ਼ੇ ਤੋੜੇ ਨੇ, ਸਾਡੇ ਸੱਟਾਂ ਲੱਗੀਆਂ ਵਾ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਕਰਦੇ ਹਾਂ ਕਿ ਇਹ ਜਿਹੜੇ ਕ੍ਰਿਮੀਨਲ ਐਕਟੀਵਿਟੀ ਨੇ, ਆਏ ਦਿਨ ਆਪਾਂ ਵੇਖਦੇ ਪਏ ਹਾਂ ਕਿ ਇੰਨੇ crime ਹੋ ਰਹੇ ਨੇ, ਸ਼ਰੇਆਮ ਲੁੱਟਾਂ ਖੋਹਾਂ, crime, ਇਹ ਜਿਹੜੇ ਐਕਟੀਵਿਟੀ ਲੋਕ ਸ਼ਾਮਲ ਨੇ। ਆਏ ਦਿਨ ਕਤਲ ਵੀ ਦੇਖੋ, ਆਲਮੋਸਟ ਹਰ ਪਾਸੇ ਕਤਲ ਕਿਤੇ ਨਾ ਕਿਤੇ ਹੋ ਹੀ ਰਿਹਾ ਵਾ। ਉਹ ਇਸੇ ਇਸੇ ਕ੍ਰਿਮੀਨਲ ਐਕਟੀਵਿਟੀ ਜਿਹੜੇ ਲੋਕ ਸ਼ਾਮਲ ਨੇ। ਮੈਂ ਸਰਕਾਰ ਕੋਲ ਮੰਗਦਾ, ਜਿਹੜੇ ਕ੍ਰਿਮੀਨਲ ਐਸੇ ਹੈਗੇ ਨੇ ਜਿਹੜੇ ਬਾਰ-ਬਾਰ ਇਹ ਕੰਮ ਕਰਦੇ ਨੇ, ਇਹਦੇ ਤੋਂ ਸਖਤ ਕਾਨੂੰਨ ਬਣਾਇਆ ਜਾਵੇ।
ਜੀ ਸਰ, ਜਿਹੜਾ ਇੱਕ ਈਸਟ ਮੋਹਨ ਦੇ ਨਗਰ ਵਿੱਚ ਜਿਹੜਾ ਝਗੜਾ ਆਇਆ, ਕੀ ਮਾਮਲਾ ਹੈਗਾ?
ਇਹਦੇ 'ਚ ਹੁਣੇ ਕੰਪਲੇਂਟ ਆਈ ਸੀ ਤੇ ਉਹਦੇ ਸੰਬੰਧ ਸਾਡੇ ਡਿਊਟੀ ਅਫਸਰ ਉੱਥੇ ਮੌਕੇ ਤੇ ਪਹੁੰਚੇ ਆ। ਤੇ ਉੱਥੇ ਦੋ ਪਾਰਟੀਆਂ ਆਪਸ ਵਿੱਚ ਉਹਨਾਂ ਦਾ ਕੁਝ ਦਿਨ ਪਹਿਲਾਂ ਵੀ ਤਕਰਾਰ ਹੋਇਆ ਸੀਗਾ। ਉਹਦੇ ਸੰਬੰਧੀ ਖਬਰ ਮਿਲੀ ਹੈ ਵੀ ਉਹਨਾਂ ਨੇ ਦੂਸਰੀ ਪਾਰਟੀ ਵੱਲ ਇੱਟ ਵੱਟਾ ਚਲਾਇਆ, ਉਹਦੇ ਬਾਰੇ ਤਸਦੀਕ ਕੀਤਾ ਜਾ ਰਿਹਾ।
ਸਰ, ਕਿਸੇ ਬੰਦੇ ਨੂੰ ਕੋਈ ਮੇਜਰ ਕੋਈ ਵੱਡੀ ਸੱਟ ਵੀ ਆਈ ਹੈ?
ਨਹੀਂ, ਸੱਟ ਬਾਰੇ ਅਜੇ ਕੋਈ ਜਾਣਕਾਰੀ ਨਹੀਂ।
ਠੀਕ ਹੈ।